ਓ ਹੋ ਹੋ ਹੋ, ਨਹੀਂ ਕਾਕੇ, ਆਪੇ ਛੱਡੇ ਇਹਨਾਂ ਨੇ, ਇਹਨਾਂ ਨੇ ਛੱਡੇ ਇਹਨਾਂ ਨੇ। ਅੰਦਰ ਚਲੋ, ਅੰਦਰ ਅੰਦਰ ਅੰਦਰ, ਅੰਦਰ ਵਾੜ ਇਹਨਾਂ ਨੂੰ।
ਓਏ, ਆਹ ਦੇਖੋ, ਡਰੋਨ ਦੇ ਮਗਰ ਹੀ ਲਾਤੀਆਂ ਆਈ ਜੋ ਮਾਰ ਝਾਤੀ ਸਾਹਮਣੇ।
ਉੱਪਰ ਹੀ ਉੜਿਆ ਕਰ ਦਿਓ, ਉੱਪਰ ਜਿਹੜਾ ਜ਼ਿਆਦਾ ਜਹਾਜ਼ ਦੇਖੋ। ਆਹੋ, ਉੜਾ ਦਾ। ਅੱਛਾ, ਰਿਹਰਸਲ ਕਰਦੇ ਪਏ ਆ? ਨਹੀਂ, ਰਿਹਰਸਲ ਕਰਦੇ ਉਹ ਉਥੋਂ ਜਹਾਜ਼ ਨੂੰ ਬਜਾ ਦੇ ਨੇ ਵੀ ਕਿ ਉਥੋਂ ਦਰਖਤ ਹਾਂ, ਬੰਬ ਬੰਬ ਕੋਈ ਚੀਜ਼ ਨਹੀਂ ਆਉਂਦੀ ਰੋਸੀਆ ਦੀ ਉਹ ਕਰਾ ਦੇ ਤੇ ਜਦੋਂ ਵੀ ਰੋਸੀਆ ਲੱਗੂਗੀ, ਉਹ ਕਿੰਨੀ ਦੂਰ ਚਾਹੀਦੀ ਆ ਤੋਰ ਬਹੁਤ ਕੋ।
ਹੈਗਾ ਵਾ ਕੁਛ, ਉਹ ਵੇਖੋ।
ਉਹ ਵੇਖਣ ਦਿਆਂ ਮੈਂ।
ਹਾਂ, ਦੇਖੋ ਕਿੰਨੇ ਪਟਾਕੇ ਫੌਜੀ ਆ ਘਰਾਂ ਦੇ ਸਾਰੇ ਹੀ। ਅੱਛਾ, ਤੇ ਫੌਜੀ ਉਹ ਚੀਜ਼ ਨਹੀਂ ਜਾਂਦੀ ਅੱਗੇ, ਉਹ ਕਰਾ ਦਾ ਹੋਣਾ ਵੀ ਕਿਤੇ ਤੱਕ ਕੋਈ ਓਪਰੀ ਚੀਜ਼ ਤਾਂ ਨਹੀਂ ਜਾਂਦੀ ਉਹ।
ਪਾਕਿਸਤਾਨ ਦਾ ਡਰੋਨ ਹੈ ਉੱਧਰ, ਉਹ ਉੱਤੇ ਓਰੇ।
ਮਿਜ਼ਾਈਲ ਦਾ
Motherboard. A guider maybe.
Motherboard.
Motherboard.
Software the.
Situation right now in Kanganiwal. This is motherboard.
Missile ਦਾ ਖੋਲ ਆ ਇਹ।
However, you can see
This is the main part of the missile the front side.
This is the This is the open coal. As we can see here, this might be the angular part of the missile.
ਆ ਗਿਆ, ਆ ਗਿਆ, ਦੇ। ਦੇਖੋ ਬੈਕ ਸਾਈਡ ਦੇ, ਬੈਕ ਸਾਈਡ ਆ ਦੇਖਾ ਵੀ ਪਿਆ।
As we can see, this
hello brother, ਪਿੱਛੇ ਆ ਜਾਓ। ਆ ਨਾ ਮਲਬੇ ਦੀ ਫੋਟੋ ਖਿੱਚੋ।
ਹਮ ਹਮ
ਸਰ, ਜੋ ਹਾਲਾਤ ਨੇ, ਕਿਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਤੁਸੀਂ ਹੁਣ ਫਿਰੋਜ਼ਪੁਰ ਦੀ ਦੇਖ ਰਹੇ ਹੋ?
ਕੋਈ ਗੱਲ ਨਹੀਂ, ਮਤਲਬ we need not panic, everything is arranged. ਆ ਗਏ, ਇੰਜਰਡ ਹੈ, doctor Sahib will take care of them.
ਜੀ, ਤਾਂ ਇਹ ਜਿਹੜੇ ਜਿਸ ਜਗ੍ਹਾ ਦੇ ਉੱਪਰ ਇਹ ਬਲਾਸਟ ਹੋਇਆ, ਕੋਈ ਹੋਰ ਵੀ ਜ਼ਖਮੀ ਹੋਣ ਦੀ ਸੂਚਨਾ?
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖਦੇ ਹਾਂ।
ਹੋਏ ਨੇ, ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ, ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ ਸੀ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ।
ਆ ਬੰਨੇ ਦੇ ਉੱਤੇ ਖਲੋਤਾ ਵੀ ਵੱਟ ਵੱਟ ਆਉਂਦੀ ਆ। ਆ ਬੰਨੇ ਦੇ ਉੱਤੇ ਖਲੋਤਾ ਵੀ ਵੱਟ ਵੱਟ ਆਉਂਦੀ ਆ।
Incoming voice call from Ravinder Malhotra.
ਉਹ ਵੀ ਦੇਖ ਕੇ ਆਈਏ।
ਦੇਖਣਾ ਕੀ ਹੈ ਇਹਦਾ?
ਦੋ ਇੱਕ ਸਾਈਡ ਡਿੱਗੇ ਆ, ਦੋ ਆਹ ਸਾਈਡ ਡਿੱਗੇ ਆ, ਚਾਰ ਡਿੱਗੇ ਆ, ਦੋ ਇੱਧਰ ਡਿੱਗੇ ਆ।
ਬੰਬ ਧਮਾਕਾ ਭੈਣੀ ਦੀ ਪੰਚਾਇਤ ਰੱਜ ਵੇਲੇ ਲਾਗੇ ਦੋ ਬੰਬ ਡਿੱਗੇ। ਗ- ਗੰਨੇ ਦਾ ਹਾਲ ਠੀਕ ਹੈ, ਤੂੰ ਸੁਣਾ ਕਿੱਦਾਂ? ਆਹੋ ਯਾ ਕਿੱਦਾਂ ਵੇਖੀ ਯਾਰ, ਕਿੱਦਾਂ ਕਮਾਦ ਸਾੜਦਾ, ਆਹ ਸਾਰਾ ਕਮਾਦ ਸਾੜਦਾ, ਲੂ ਤਾਂ ਸਾਰਾ ਹੀ ਕਮਾਦ ਆ, ਸਾਰਾ ਗੰਨਾ ਵਾ, ਸਾਰਾ ਹੀ ਗੰਨਾ ਸੜ ਗਿਆ ਵਾ, ਸਾਰੀ ਧੁੱਦਲ ਡਾਤੀ ਹੈ ਪੂਰੇ। ਦੇਖ ਇਹ ਲੋਕੀ ਲੈਟ ਤੇ ਕਹਿੰਦੇ ਵੀ ਏਦਾਂ ਹੀ ਹੋਣਾ ਵਾ। ਗੋਰੇ ਤਾਂਬਾ ਕੱਢ ਥੱਲੋਂ ਓਏ, ਵਿੱਚ ਹੀ ਇਹਦੇ ਤਾਂਬਾ ਉਧਰ ਆ ਵਾ।
ਉਹ ਤੇਰੀ। ਉਹ ਤੇਰੀ। ਉਹ ਤੇਰੀ। ਉਹ ਤੇਰੀ।
ਇੱਥੇ ਡਿੱਗੀ ਆ ਜੀ ਮਝੈਲ। ਦੇਖੋ ਜੀ ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਜਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਜ਼ਾਇਲ ਨੂੰ, ਪਰ ਇਹ ਮਿਸ ਹੋਈ ਹੋ ਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ ਘੱਟੋ ਘੱਟ ਅੱਠ ਨੌ ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ। ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਈਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ, ਫਿਰ ਲੋਹੇ ਦੇ ਟੁਕੜੇ ਮੁੰਡਾ ਲੈ ਕੇ ਖੜਾ। ਆ ਦੇਖੋ ਜੀ ਮੈਟਲ ਆ ਸਾਰਾ ਇਹ। ਤੇ ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।
ਚਾਰ ਸੌ ਤੋਂ ਪੰਜ ਸੌ ਗਜ ਤੱਕ ਅਰਾਊਂਡ ਜਿਹੜਾ ਹੁੰਦਾ ਉਹਦਾ ਜਿਹੜਾ ਡੇਂਜਰ ਏਰੀਆ ਹਨਾ ਸਾਡੇ।
ਮਿਸਾਈਲ ਆਈ ਆ। ਖਲਿਆਣ ਵਾਸੀਓ, ਸੂ- ਖਲਿਆਣ ਵਾਸੀਓ ਸੂਚਿਤ ਹੋ ਜਾਓ, ਦੋ ਹਜ਼ਾਰ ਚੌਵੀ ਦੀ ਲੇਟੈਸਟ ਮਿਸਾਈਲ ਹੈ ਇਹ। ਸੋ ਕੋਈ ਵੀ ਲਾਈਟਲੀ ਨਾ ਲਵੇ। ਦਸ ਫੁੱਟ ਤੋਂ ਜ਼ਿਆਦਾ ਟੋਆ ਪੱਟ ਦਿੱਤਾ ਤੇ ਖੇਤ ਦਾ ਤੁਸੀਂ ਹਾਲ ਵੀ ਦੇਖ ਸਕਦੇ ਆ।
ਇਹ ਕੰਮ ਹੋਇਆ ਦੋ ਤੀਹ ਦੋ ਚਾਲੀ ਤੇ ਹੋਇਆ ਇਹ। ਇਹ ਮਿਸਾਈਲ ਦਾ ਪਿਛਲਾ ਕਹਿ ਲਓ ਐਗਜ਼ੌਸਟ ਕਹਿ ਸਕਦੇ ਆਪਾਂ। ਉੱਥੋਂ ਉਹ ਧੂਆਂ, ਤੇਲ ਧੂਆਂ ਨਿਕਲਦਾ ਉਹੀ ਹੁੰਦਾ
ਉਸ ਤੇ ਆ ਕਹਿੰਦਾ ਉਹ ਇੱਥੋਂ ਦੀ ਨਹੀਂ ਅੱਗੋਂ ਕਿਤੇ ਸਿੱਧਾ ਹੀ ਆ ਕੇ ਫੜਦਾ ਆ।
ਯਾਰ, ਇੱਥੋਂ ਅੱਗ ਨਿਕਲਦੀ ਆ। ਆ ਜੋ ਵੀ ਆ।
ਉਹ ਆ ਕੇ ਫੜਦਾ ਹੀ ਆ, ਅੱਗੋਂ ਕੋਈ ਕੁਝ ਨਹੀਂ ਕੱਢਦਾ। ਮੇਰੀ ਰਹਿਣ ਦੇ।
ਮੈਂ ਦਿਖਾ ਰਿਹਾ, ਬੰਦੇ ਨੇ ਸਮਾਨ ਲੱਭਿਆ ਮਿ- ਮਿਸਾਈਲ ਦਾ, ਮਿਸਾਈਲ ਦਾ।
ਉਹ ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ।
ਸੈਂਸਰ ਵਾਲਾ ਪਾਰਟ।
ਇਹ ਪਿਛਲਾ ਪਾਸਾ ਕਰੀ।
ਕੰਪਿਊਟਰ ਇਹਦੇ ਵਿੱਚ ਮਦਰਬੋਰਡ ਵਗੈਰਾ ਲੱਗੇ ਹੋਆ, ਇਹੀ ਸੈਂਸ ਕਰਦਾ।
ਆਹ ਦੇ ਨਾਲ ਹੀ ਆਹ ਜਿਹੜੀਆਂ ਪਲੇਟਾਂ ਆ।
ਹਾਂ, ਬਾਕੀ ਹੋਰ ਸਮਾਨ।
ਇਹ ਲੈ ਨਾ ਜਾਈ ਯਾਰ।
ਨਹੀਂ ਨਹੀਂ, ਆ ਟੋਆ ਪੱਟ ਹੋ ਗਿਆ ਛੇ ਤੋਂ ਸੱਤ ਫੁੱਟ।
ਉੱਥੇ ਆਪਾਂ ਕਰਾਉਣੇ।
ਸੌ ਮੀਟਰ ਤੱਕ ਮਿੱਟੀ ਗਈ ਉੱਡ ਕੇ, ਚਾਰੇ ਪਾਸੇ ਰੇਡੀਅਸ ਕਵਰ ਕੀਤਾ।
ਤੇ ਜਿੰਨੇ ਜਿੰਨੇ ਲੋਕੀ ਦੂਰ ਤੱਕ ਆ, ਆਪਾਂ ਨੂੰ ਏਦਾਂ ਯਾਰ ਏਦਾਂ ਖੜਨਾ ਨਹੀਂ ਚਾਹੀਦਾ ਵੈਸੇ ਆਪਾਂ ਨੂੰ।
ਖਲਿਆਣ ਤੋਂ ਸਵਾ ਕਿਲੋਮੀਟਰ ਦੂਰ।
ਆ ਜਾਣੇ ਆ।
है यही निर्देश दिए जा रहे हैं कि अपने घरों पर, सुरक्षित जगहों पर चले जाएं। वीडियो जर्नलिस्ट कृष्णा के साथ ललित शर्मा, रिपब्लिक टीवी, पठानकोट।